ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਤਾਂ ਸਵਾਗਤ ਆ ਮਿੱਤਰੋ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰ ਰਹੇ ਹਾਂ, ਆਪਣੀ Nambardar Dairy Farm ਤੋਂ ਰਿਕਾਰਡ ਕਰ ਰਹੇ ਹਾਂ, ਜਿੱਥੇ ਆਪਣੇ ਕੋਲੇ ਇੱਕ ਮੋਹਰਾ ਨਸਲ ਦੀ ਕੱਟੀ ਵਿਕਾਊ ਹੈਗੀ। ਠੀਕ ਆ ਬਾਈ ਜੀ, ਤੇ ਬਾਕੀ ਜਾਣਕਾਰੀ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਆਪਾਂ ਐਂਡ ਧੁਰ ਤੱਕ ਦਵਾਂਗੇ। ਤੇ ਵੀਡੀਓ ਕੱਟੀ ਖਰੀਦਣ ਲਈ ਆਪਣਾ ਮੋਬਾਈਲ ਨੰਬਰ ਵੀ ਧੁਰ ਤੋਂ ਧੁਰ ਸਕਰੀਨ ਤੇ ਚੱਲੂਗਾ। ਪਹਿਲਾਂ ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਹੋਏ ਹੈਗੇ, ਸਾਰੇ ਠੀਕ ਠਾਕ ਹੋਵੋਗੇ। ਇੱਕ ਬੇਨਤੀ ਵੀ ਕਰ ਦਿਆਂਗੇ ਕਿ ਜਿਹੜੇ ਵੀਰ ਆਪਣੇ Nambardar Dairy Farm ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਮਿੱਤਰੋ, ਆਪਣਾ ਵੀਡੀਓ ਬਣਾਉਣ ਲਈ ਨੰਬਰ ਆ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਇੱਕ ਬੇਨਤੀ ਮਿੱਤਰੋ ਹੋਰ ਕਰਦੇ ਹਾਂ, ਜਿਹੜੇ ਵੀਰ ਆਪਣੇ ਫੇਸਬੁੱਕ ਨਾਲ ਤਰਸੇਮ ਨੰਬਰਦਾਰ ਆਈਡੀ ਤੇ ਜੁੜੇ ਹੋਏ ਹੈਗੇ, ਆਪਣਾ ਫੇਸਬੁੱਕ ਤੇ ਇੱਕ ਹੋਰ ਪੇਜ ਹੈਗਾ Nambardar Dairy Farm, ਠੀਕ ਆ ਮਿੱਤਰੋ, ਤੇ ਉਹਨੂੰ ਜਾ ਕੇ ਫੋਲੋ ਕਰ ਲਿਓ। ਜ਼ਿਆਦਾਤਰ ਵੀਡੀਓ ਆਪਣੀਆਂ Nambardar Dairy Farm ਤੇ ਆਉਂਦੀਆਂ ਹੈਗੀਆਂ। ਤੇ ਆਪਣਾ ਇੱਕ ਇੰਸਟਾਗ੍ਰਾਮ ਤੇ ਵੀ ਮਿੱਤਰੋ ਪੇਜ ਹੈਗਾ Nambardar Dairy Farm PB40, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ, ਤਾਂ ਕਿ ਜਿਹੜੀਆਂ ਆਪਣੀਆਂ ਵੀਡੀਓ ਜ਼ਿਆਦਾਤਰ ਇਹਨਾਂ ਤੇ ਵੀ ਆਉਂਦੀਆਂ ਰਹਿੰਦੀਆਂ ਹੈਗੀਆਂ। ਤੇ ਹੁਣ ਤੁਹਾਨੂੰ ਆਪਾਂ ਕੱਟੀ ਦੀ ਜਾਣਕਾਰੀ ਦਵਾਉਂਦੇ ਹੈਗੇ ਤੇ ਕਰਦੇ ਹਾਂ ਇੱਕ ਬਾਈ ਨਾਲ ਗੱਲਬਾਤ। ਆਜੋ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਹਾਂ, ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇੱਕ ਜੋ ਵੀ ਪ੍ਰਮਾਤਮਾ ਦੀ ਕੁਦਰਤ ਦੀ ਕਰੋਪੀ ਆਈ ਵੀ ਹੜ੍ਹਾਂ ਦੇ ਜੋ ਲੋਕ ਆ ਪਾਣੀ ਦੀ ਮਾਰ ਹੇਠਾਂ ਆਏ ਆ, ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਸਾਰੇ ਪ੍ਰਮਾਤਮਾ ਸੁੱਖ ਸ਼ਾਂਤੀ ਰੱਖੂਗੀ, ਸਾਰਿਆਂ ਨੂੰ ਰਾਸ਼ਨ ਪਾਣੀ ਵਗੈਰਾ ਮਿਲਦਾ ਰਹੂਗਾ। ਆਪਣੇ ਵੀ ਪਿੰਡ ਅੱਜ Phul ਦੇ ਵਿੱਚੋਂ ਰਾਸ਼ਨ ਇਕੱਠਾ ਹੋ ਰਿਹਾ, ਸੋ ਜਿੰਨੇ ਕੁ ਜੋਗੇ ਹੈਗੇ ਆਪਾਂ ਵੀ ਉੱਧਰ ਹੈਲਪ ਕਰਾਂਗੇ। ਸੋ ਹਾਂਜੀ।
ਬਾਈ ਉਮਰ ਕਿੰਨੀ ਹੈ ਕੱਟੀ ਦੀ ਆਪਣੀ?
ਉਮਰ ਇਹਦੀ ਹੈਗੀ ਹੈ ਜੀ, ਮੰਨ ਲਓ ਵੀ 14 ਕੁ ਮਹੀਨਿਆਂ ਦੇ ਲਗਭਗ ਆ, ਮਾਲਕਾਂ ਨੇ ਦੱਸਣਾ ਵੀ ਆਪਾਂ ਤਾਂ ਲੈਤੀ ਆ ਕੱਟੀ ਇਹ।
ਠੀਕ ਹੈ ਬਾਈ।
ਠੀਕ ਹੈ ਨਾ, ਆਪਾਂ ਨੂੰ ਕਈ ਵੀਰਾਂ ਦੇ ਫੋਨ ਆਉਂਦੇ ਸੀਗੇ, ਆਪਣੇ ਕੋਲ ਪਹਿਲਾਂ ਵੀ ਦੋ ਤਿੰਨ ਕੱਟੀਆਂ ਸੇਲ ਕੀਤੀਆਂ ਆਪਾਂ। ਸੋ ਕਈ ਵੀਰਾਂ ਦੀ ਡਿਮਾਂਡ ਸੀ ਵੀ ਸਾਨੂੰ ਕੋਈ ਚੰਗੀ ਕੱਟੀ ਲਿਆ ਕੇ ਦਿਓ। ਸੋ ਆਪਣੇ ਕੋਲ ਇੱਕ ਚੰਗੀ ਕੱਟੀ ਆਈ ਆ, ਇਹਦੀ ਉਮਰ 14 ਦੇ ਮਹੀਨੇ, 13 ਕੁ ਮਹੀਨਿਆਂ ਦੀ ਮਾਲਕਾਂ ਸੀ, 13 14 ਮਹੀਨਿਆਂ ਦੀ ਉਮਰ ਹੋਊਗੀ।
ਠੀਕ ਹੈ ਜੀ। ਤੇ ਮਾਂ ਦਾ ਰਿਕਾਰਡ ਕੁੜੀ ਦਾ?
ਮਾਂ ਦੇ ਦੁੱਧ ਦਾ ਰਿਕਾਰਡ ਵੀ ਆਪਾਂ ਵੀਡੀਓ ਬਣਾ ਕੇ ਲਿਆਂਦੀ ਆ, ਜਿਹਦੇ ਘਰੋਂ ਮਾਂ ਖੜੀ ਆ ਇਹਦੀ ਉੱਥੇ ਕੋਲੇ, ਜਦੋਂ ਆਪਾਂ ਲੈ ਕੇ ਆਏ ਸੀਗੇ ਤੇ 15, 14 15 ਲੀਟਰ ਦੁੱਧ ਸੀ ਮਾਂ ਥੱਲੇ, ਐਵੇਂ ਵੱਧ ਕਹਿਣ ਨੂੰ ਕੁਛ ਮਰਜ਼ੀ ਕਹੀਏ, ਪਰ ਮਾਂ ਇਹਦੀ ਕੱਦ ਕਾਠ ਦੀ ਚੰਗੀ ਸੀਗੀ ਸੁੱਖ ਨਾਲ। ਸਿੰਘ ਕਰਮਾਂ ਵਾਲੀ ਮੋੜਨ ਲੱਗੀ, ਦੇਖ ਸਕਦੇ ਹੋ ਦੋਨੇ ਪਾਸਿਓਂ।
ਠੀਕ ਹੈ।
ਫੇਸ ਬਿਊਟੀ ਚੰਗੀ ਆ, ਬਾਕੀ ਝੋਲੀ ਦਿਖਾ ਦਿਓ ਜੀ।
ਲੈ ਜੀ ਮਿੱਤਰੋ,
ਚੱਲ ਪੁੱਤ ਓਏ।
ਝੋਲੀ ਦੇ ਮਿੱਤਰੋ ਪਹਿਲਾਂ ਹੀ ਦੱਸ ਦਿਆਂਗੇ, ਆਪਣੀ ਵੀਡੀਓ ਵਿੱਚ ਜੇ ਕੋਈ ਕਮੀ ਪੇਸ਼ੀ ਹੋਊ ਆਪਾਂ ਪਹਿਲਾਂ ਦੱਸ ਦਾਂਗੇ।
ਲੈ ਪੁੱਤ।
ਨਹੀਂ।
ਹਾਂ, ਜੇ ਕੋਈ ਕਮੀ ਪੇਸ਼ੀ ਨਾ ਚਾਰ ਵਕਤ ਚਾਰ ਥਣ ਨੇ।
ਲੈ ਜੀ ਮਿੱਤਰੋ, ਚੈੱਕ ਕਰ, ਚਾਰ ਥਣ ਕੱਲਾ ਕੱਲਾ ਨਿਕਲਵਾ ਥਣ ਪਿਆ ਤੇ ਬਾਕੀ ਜੈਡ ਬਲੈਕ ਹੀ ਆ ਗਈ।
ਜੈਡ ਬਲੈਕ ਹੈਗੀ, ਦੋ ਨਾਰਮਲ ਐਵੇਂ ਕਹਿ ਦਈਏ ਵੀ ਦੋ ਕੁ ਵਾਲ ਚਿੱਟੇ ਆ।
ਹਾਂ।
ਨਾਰਮਲ ਜੇ ਆ ਵੀ ਆਹ ਦੇਖੋ, ਆਹ ਵਾਲ ਚਿੱਟੇ ਆ, ਚਾਰ ਕੁ ਵਾਲ ਚਿੱਟੇ ਆ, ਬਾਕੀ ਸਾਰੀ ਜੈਡ ਬਲੈਕ ਆ।
ਆ ਵੀ ਆਹ ਚਾਰ ਕਵਾਲ ਚਿੱਟੇ ਆ ਮਿੱਤਰੋ, ਹਨਾ।
ਜੇ ਕਿਸੇ ਹੀ ਵੀਰ ਕੋਲੇ ਹੁੰਦੀ ਤਾਂ ਅਗਲਾ ਕਲਫ ਮਾਰਨਾ, ਕਾਲੀ ਕਰਨਾ, ਪਰ ਆਪਣੀ ਉਹ ਆਦਤ ਨਹੀਂ ਵੀ ਅਗਲੇ ਦੇ ਘਰੇ ਜਾਵੇ ਤੇ ਬਾਅਦ ਚ ਗੱਲ ਹੋਰ ਨਿਕਲੇ, ਅਗਲਾ ਫਿਰ ਮੁੜ ਕੇ ਮਨ ਦੁਖੀ ਹੁੰਦਾ ਅਗਲੇ ਦਾ, ਪੈਸੇ ਲਾਉਣੇ ਅਗਲੇ ਨੇ ਵੀ।
ਤੋੜ ਕੇ ਦਿਖਾਈ ਬਈ।
ਤੋਰ ਕਿਸੇ ਨੂੰ ਥੋੜਾ ਦਿੱਕਤ ਆ, ਮਿਸਤਰੀ ਲੱਗਿਆ ਹੋਇਆ
ਹਾਂ ਜੀ, ਮਿਸਤਰੀ ਲੱਗਿਆ ਭਾਈ, ਇੱਧਰ ਕੇ ਤੋੜ ਕੇ ਦਿਖਾਵਾਂਗੇ।
ਥੋੜਾ ਤੋੜ ਕੇ। ਹਾਂ, ਹਟੋ ਓਏ, ਐ ਪੁੱਤ ਓਏ।
ਲੈ ਮਿੱਤਰੋ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਝੋਲੀ ਦੇ ਮਿੱਤਰੋ ਚਾਰ ਥਣ ਹੋਣਗੇ, ਪੰਜਵੀਂ ਕੋਈ ਖੋੜ ਛਾਕ ਨਹੀਂ ਹੋਊਗੀ।
ਉਹਦੀ ਆਪਣੀ ਝੋਲੀ ਦੀ ਤੇ ਕੱਦ ਦੀ ਆਪਣੀ ਗਾਰੰਟੀ ਹੋਊਗੀ, ਆਪਾਂ ਬਰੋਬਰ ਖੜ ਕੇ ਕੱਦ ਦਿਖਾ ਲਾਂਗੇ। ਇੱਥੇ ਬੇਲ ਦਿਖਾ ਦੇ ਖੁਸ਼ੀ ਲੰਮੀ। ਦੇਖੋ ਮਿੱਤਰੋ, ਕੱਦ ਮੰਨ ਲਓ ਵੀ ਆਪਣਾ ਧੁੰਨੀ ਦੇ ਬਰੋਬਰ, ਧੁੰਨੀ ਤੋਂ ਉੱਪਰ ਆ ਜੇ ਮੰਨ ਲਓ ਕਹਿੰਦੇ ਵੀ ਧੁੰਨੀ ਤੋਂ ਉੱਪਰ ਥੋੜੀ ਜਾਂਦੀ ਆ।
ਲੈ ਮਿੱਤਰੋ, ਬੇਲ ਬੂਲ ਧੌਣ ਧੂਣ ਦੀ ਲੰਬਾਈ ਦੇਖ ਸਕਦੇ ਹੋਗੇ। ਠੀਕ ਆ ਬਈ।
ਠੀਕ ਹੈ ਨਾ, ਇੱਥੇ ਮੰਨ ਲਓ ਛਾਤੀ ਹੈ, ਧੁੰਨੀ ਦੇ ਸੈਂਟਰ 'ਚ ਆਉਂਦੀ ਹੈਗੀ।
ਬਾਕੀ ਤੁਸੀਂ ਹਾਂ, ਅੰਦਾਜ਼ਾ ਤੁਸੀਂ ਲਗਾ ਹੀ ਸਕਦੇ ਹੋ ਮਿੱਤਰੋ।
ਹਾਂ, ਬੇਲ ਦੇਖ ਸਕਦੇ ਹੋ ਲੰਮੀ ਆ, ਪਿੱਠ ਪੁੜਾ ਦੇਖ ਲਓ ਵੀ ਵਧੀਆ।
ਬੇਲ ਦੀ ਲੰਮੀ ਆ ਮਿੱਤਰੋ, ਕੱਦ ਕਾਠ ਦੀ ਚੰਗੀ ਹੈਗੀ, ਠੀਕ ਆ ਨਾ?
ਹਾਂ, ਬਾਕੀ ਤਸੱਲੀ ਅਗਲੇ ਨੂੰ ਆਪ ਇੱਕ ਬੇਨਤੀ ਜ਼ਰੂਰ ਆ, ਤਸੱਲੀ ਮਿੱਤਰੋ ਆਪਦੀ ਆਪ ਕਰ ਲਓ।
ਤੇ ਅੱਗੇ ਧੌਣ ਧੂਣ ਦੀ ਲੰਬਾਈ ਵੀ ਚੰਗੀ ਆ।
ਆਪਾਂ ਕਿਸੇ ਵੀ ਘਰੇ ਜਾ ਕੇ ਵੀਡੀਓ ਪਾਉਣੇ ਨਾ, ਆਪਾਂ ਵੈਸੇ ਕੱਦ ਕਾਠ ਦਾ ਅਗਲਾ ਦੇਖੋ ਚੈੱਕ ਕਰਾਉਣੀ ਹੁੰਦੀ ਆ, ਪਰ ਇੱਕ ਆਪਣੀ ਬੇਨਤੀ ਜ਼ਰੂਰ ਹੁੰਦੀ ਆ ਵੀ ਯਾਰ ਆਪਦੀ ਤਸੱਲੀ ਬਈ ਆ ਕੇ ਜ਼ਰੂਰ ਕਰ ਲਿਆ ਕਰੋ, ਕੱਲ ਨੂੰ ਕੋਈ ਸਾਨੂੰ ਇਹ ਗੱਲ ਨਾ ਕਹੋ, ਕਿਉਂਕਿ ਜਿੰਨੀ ਕੁ ਮਾਲਕ ਗੱਲ ਦੱਸਦੇ ਆਪਾਂ ਉਨੀ ਗੱਲ ਨੂੰ ਦੱਸ ਦਿੰਦੇ ਹੁੰਦੇ ਆ। ਤੇ ਇਸ ਕਰਕੇ ਵੀ ਬੇਨਤੀ ਇਹੀ ਹੈ ਵੀ ਆਪਦਾ ਚੈੱਕ ਜ਼ਰੂਰ ਕਰ ਲਿਆ ਕਰੋ ਅਗਲੇ ਘਰੇ ਜਾ ਕੇ ਕੋਈ ਵੀ ਚੀਜ਼ ਖਰੀਦਣੀ ਆ, ਕੱਲ ਨੂੰ ਸਾਨੂੰ ਇਹ ਚੀਜ਼ ਨਾ ਕਹੋ ਵੀ ਯਾਰ ਆਹ ਚੀਜ਼ ਐਂ ਸੀ, ਐਂ ਹੋ ਗਈ, ਵੀਡੀਓ 'ਚ ਕੁਛ ਹੋਰ ਸੀ।
ਠੀਕ ਆ।
ਕੱਦ ਤੇ ਥਣਾਂ ਦੀ ਆਪਣੀ ਜਿੰਨੀ ਕੁ ਹੁੰਦੀ ਆਪਣੀ ਗਾਰੰਟੀ ਹੁੰਦੀ ਹੈ।
ਤੇ ਬਾਕੀ ਬਈ ਮੁੱਲ ਵਾੜੀ ਇਹਦਾ?
ਨਾ ਤੇ ਮੁੱਲ ਵਾੜੀ ਦਾ ਫੋਨ ਤੇ ਕਰਨਾ, ਕਿਉਂਕਿ ਕਈ ਵਾਰ ਮਿੱਤਰ ਪਿਆਰੇ ਕਿਸੇ ਨੇ ਗਾਹਾਂ ਲੈਣੀ ਹੁੰਦੀ ਹੈਗੀ ਤੇ ਤਾਂ ਕਿ ਫਿਰ ਕਈ ਵਾਰ ਉਹ ਹੁੰਦਾ ਗਾ। ਝੋਲੀ ਦਿਖਾ ਦੇ ਖੁਸ਼ੀ ਫੇਰ ਤੇ ਬਾਅਦ ਮੈਂ ਪੁੱਤ ਝੋਲੀ ਚੈੱਕ ਕਰਾ ਦੇ, ਫੁੱਲ ਚੈੱਕ ਕਰਾ।
ਲੈ ਮਿੱਤਰੋ, ਚਾਰ ਥਣ ਨੇ, ਬਹੁਤ ਚੰਗਾ ਕਲਾ ਕਲਾ ਨਿਖੜਵਾ ਥਣ ਪਿਆ ਗਾ।
ਬਸ ਇਹ ਪੂਛ ਦੇ ਮੰਨ ਲਓ ਵੀ ਨਾਰਮਲ ਇੰਨੇ ਕੁ ਵਾਲ ਚਿੱਟੇ ਨੇ, ਇੰਨੇ ਕੁ ਵਾਲ ਚਿੱਟੇ ਨੇ ਬਸ, ਬਾਕੀ ਸਾਰੀ ਜੈਡ ਬਲੈਕ ਆ। ਜੇ ਇਹੀ ਕਿਸੇ ਵਪਾਰੀ ਕੋਲੇ ਹੁੰਦੀ ਆ ਕਲਫ ਮਾਰ ਦਿੰਦਾ, ਪਰ ਆਪਾਂ ਉਹ ਕੰਮ ਨਹੀਂ ਕਰਦੇ ਪਰਮਾਤਮਾ ਦੀ ਕਿਰਪਾ ਨਾਲ। ਤੇ ਬਾਕੀ ਤੁਸੀਂ ਫੇਸ ਬਿਊਟੀ ਦਿਓ ਹਰੇ ਦਿਖਾ ਦਿਓ।
ਠੀਕ ਆ ਬਾਈ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਆ 94179 50102, 9417950102।
ਠੀਕ ਆ ਮਿੱਤਰੋ,
ਜਿਹੜੇ ਵੀਰ ਨੂੰ ਲੋੜ ਹੋਈ ਆਪਣੇ ਸੰਪਰਕ ਕਰੋ। ਇੱਕ ਵੀਰਾਂ ਦੇ ਚਰਨਾਂ ਬੇਨਤੀ ਜ਼ਰੂਰ ਆ ਵੀ ਜਿਹੜੇ ਫੇਸਬੁੱਕ ਤੇ ਆਪਣੇ ਨਾਲ ਤਰਸੇਮ ਨੰਬਰਦਾਰ ਦੀ ਆਈਡੀ ਨਾਲ ਜੁੜੇ ਹੋਏ ਨੇ ਵੀਰ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਬਾਈ, ਫੇਸਬੁੱਕ ਦੀ ਆਪਣਾ ਇੱਕ Nambardar Dairy Farm Phul ਦੇ ਨਾਂ ਤੇ ਆਪਣਾ ਪੇਜ ਬਣਿਆ ਪਿਆ, ਉਹ ਤੇ ਜ਼ਿਆਦਾਤਰ ਵੱਧ ਵੀਡੀਓ ਆਉਂਦੀਆਂ। ਅੱਗੇ ਵੀ ਬੇਨਤੀ ਕੀਤੀ ਸੀ ਵੀ ਉਹਨੂੰ ਜ਼ਿਆਦਾਤਰ ਦੇਖਿਆ ਕਰੋ। ਇਹ ਯਾਰ ਫੇਸਬੁੱਕ ਤੇ ਆਪਣੀ ਆਈਡੀ ਆਪਣਾ ਤੇ ਤਰਸੇਮ ਨੰਬਰਦਾਰ ਤੇ ਰਹਿ ਜਾਂਦੀ ਆ, ਤੇ ਪਰ Nambardar Dairy Farm ਦੇ ਨਾਂ ਤੇ ਆਪਣੀ ਵੀਡੀਓ ਆਉਣੀ ਆਉਣੀ ਹੁੰਦੀ ਆ ਪੂਰੀ।
ਠੀਕ ਆ ਬਾਈ, ਧੰਨਵਾਦ ਸਾਰੇ ਵੀਰਾਂ ਦਾ।